ਲਓ ਜੀ, ਇੱਥੇ ਨਾ ਸ਼ੰਭੂ ਵਾਲੇ ਬਾਰਡਰ ਦੇ ਵਿੱਚ ਇੱਥੇ ਇੱਕ ਟਰੈਕਟਰ ਆਇਆ, ਭਾਗਾਂ ਵਾਲਾ ਟਰੈਕਟਰ। ਇਹ ਟਰੈਕਟਰ ਨੂੰ ਲਿਖਿਆ ਭਾਗਾਂ ਵਾਲਾ ਟਰੈਕਟਰ ਏ। ਪੁਰਾਣੀ ਸ਼ੋਅ ਨੂੰ ਬਿਲਕੁਲ ਨਵੀਂ ਲੁੱਕ ਦਿੱਤੀ ਏ। ਸਾਰਾ ਫਾਊਂਡੇਸ਼ਨ ਸਾਰਾ ਪੈਰ ਰੱਖਣ ਵਾਲੇ ਲਾਏ ਹੋਏ ਨੇ ਤੇ ਪੁਰਾਣਾ ਟਰੈਕਟਰ ਹੈ, ਪਰ ਇਹਨੂੰ ਬਿਲਕੁਲ ਨਵੇਂ ਲੁੱਕ ਦੇ ਵਿੱਚ ਸਾਰਾ ਕੁਝ ਬਹੁਤ ਸੋਹਣਾ ਸਜਾਇਆ। ਤੇ ਇਹ ਟਰੈਕਟਰ ਯੂਨੀਅਨ ਦਾ ਜੀ ਜਾਂ ਕਿਸੇ ਕਿਸਾਨ ਦਾ ਜੀ?
ਇਹੋ ਜੀ ਯੂਨੀਅਨ ਦਾ ਹੀ ਟਰੈਕਟਰ ਆ, ਸਪੈਸ਼ਲ ਬਣਿਆ।
ਅੱਛਾ ਜੀ।
ਹਾਂਜੀ, ਇਹਦਾ ਅੱਠ ਸੌ ਪਚਵੰਜਾ ਸੀ, ਇਹਦੀ ਹਾਰਸ ਪਾਵਰ ਵੀ ਵਧਾਈ ਆ। ਸਾਰਾ ਹੀ ਟੋਟਲ ਕੰਮ ਅਸੀਂ ਜਿਹੜਾ ਪੁਰਾਣੇ ਮਾਡਲ ਨੂੰ ਨਵੇਂ ਮਾਡਲ ਦੇ ਤਿਆਰ ਕਰਕੇ ਲਵਾਂਦਾ। ਆ ਇੱਥੋਂ ਸ਼ੋਅ ਖੋਲ ਕੇ ਵਿਖਾਓ ਜੀ।
ਅੱਛਾ ਜੀ, ਅੱਗੋਂ ਖੁੱਲਦੀ ਹੈ ਸ਼ੋਅ।
ਹਾਂਜੀ, ਅੱਗੋਂ ਨਵੇਂ ਮਾਡਲ ਦੀ ਤਰ੍ਹਾਂ ਸ਼ੋਅ ਖੋਲਦੀ ਆ। ਆ ਵੇਖੋ, ਸੱਤਰ ਹਾਰਸ ਪਾਵਰ ਤੱਕ ਇਹਨੂੰ ਅਸੀਂ ਤਿਆਰ ਕਰਵਾਇਆ ਵਾ।
ਅੱਛਾ, ਇਹਦੇ ਚ ਵੀ ਠੀਕ ਹੈ ਜੀ।
ਅਜੇ ਕੁਛ ਇਹਦਾ ਕੰਮ ਹੋਣ ਵਾਲਾ ਸਾਡਾ, ਜਿਹੜਾ ਇਹਨੂੰ ਆ ਹੈਗੀ ਆ ਟਰਬੋ ਵਗੈਰਾ, ਉਹ ਲੱਗਣ ਵਾਲੀ ਆ ਜੀ ਅਜੇ।
ਅੱਛਾ, ਇਹ ਟਰੱਕ ਜਾਂ ਟਰੈਕਟਰ ਹੈ ਯੂਨੀਅਨ ਦਾ ਜੀ?
ਹੈ ਯੂਨੀਅਨ ਦਾ ਜੀ।
ਅੱਛਾ, ਤੇ ਇੰਨੇ ਸ਼ੌਂਕ ਨਾਲ ਯੂਨੀਅਨ ਟਰੈਕਟਰ ਤਿਆਰ ਕਰ ਰਹੀ ਹੈ?
ਬਿਲਕੁਲ ਜੀ, ਸ਼ੌਂਕ ਨਾਲ ਸ਼ੌਂਕ ਹੈ ਇਹਨਾਂ ਦੀ ਤਾਂ।
ਯੂਨੀਅਨ ਦਾ ਨਾਮ ਦੱਸਿਓ ਕੀ ਹੈ?
ਕਿਸਾਨ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ,
ਇਹ ਕਿਹੜਾ ਇਲਾਕੇ ਤੋਂ ਜੀ?
ਇਹ ਅੰਮ੍ਰਿਤਸਰ ਤੋਂ ਜੀ।
ਆ ਪਿੰਡ ਕਿਹੜਾ ਜੀ?
ਪਿੰਡ ਹੈਗਾ ਵਾ ਕੋਟਲਾ ਡੋਮ।
ਠੀਕ ਠੀਕ, ਇੱਕੋ ਪਿੰਡ ਦੀ ਯੂਨੀਅਨ ਜਾਂ ਨਾਲ ਹੋਰ ਪਿੰਡਾਂ ਦੀ?
ਨਹੀਂ ਨਹੀਂ, ਅਲੱਗ-ਅਲੱਗ ਪਿੰਡਾਂ ਤੋਂ ਆ ਜੀ ਇਹ। ਇਹ ਜਿਹੜਾ ਟਰੈਕਟਰ ਵੈਸੇ ਆਇਆ ਵਾ ਲੁਧਿਆਣੇ ਤੋਂ।
ਅੱਛਾ ਜੀ। ਅੱਛਾ ਜੀ।
ਹਾਂਜੀ, ਇਹ ਲੁਧਿਆਣੇ ਤੋਂ ਬਣਿਆ ਹੋਇਆ, ਯੂਨੀਅਨ ਨੇ ਲੁਧਿਆਣੇ ਤੋਂ ਬਣਵਾਇਆ ਵਾ।
ਉਨ ਠੀਕ ਹੈ ਜੀ। ਤੇ
ਉਹ ਮੇਰੇ ਵੀਰ ਜੀ ਹੁਣੀ ਆ ਲੁਧਿਆਣੇ ਤੋਂ, ਉਹ ਜ਼ਿਲ੍ਹਾ ਪ੍ਰਧਾਨ ਨੇ ਲੁਧਿਆਣੇ ਜ਼ਿਲ੍ਹਾ ਦੇ ਜ਼ਿਲ੍ਹੇ ਦੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਮੈਨੂੰ ਇੱਕ ਗੱਲ ਦੱਸਿਓ ਵੀ ਯੂਨੀਅਨ ਦਾ ਕੰਮ ਹੁੰਦਾ ਵੀ ਸੰਘਰਸ਼ ਲੜਨਾ, ਚਲੋ ਇੱਕ ਜਿਹੜਾ ਆਪਣਾ ਟਾਰਗੇਟ ਹੈ ਸੰਘਰਸ਼, ਪਰ ਯੂਨੀਅਨ ਨੇ ਇੰਨਾ ਸੋਹਣਾ ਟਰੈਕਟਰ ਤਿਆਰ ਕਰਨ ਦੇ ਪਿੱਛੇ ਮਕਸਦ ਕੀ ਸੀਗਾ?
ਵੇਖੋ ਜੀ, ਮਕਸਦ ਇਹੀ ਆ ਕਿ ਸਾਡੇ ਸ਼ੌਂਕ ਨੇ, ਕਿਉਂਕਿ ਇਹ ਯੂਨੀਅਨ ਦੇ ਯੂਨੀਅਨ ਦੇ ਸ਼ੌਂਕ ਹੈ ਜੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂ, ਕਿਉਂਕਿ ਇਹ ਅਸੀਂ ਜ਼ੋਰ ਲਾਉਣ ਲਈ ਚਾਹੀਦਾ, ਬਲਬੂਤਾ ਵੀ ਉਹਦੇ ਲਈ ਚਾਹੀਦਾ ਵਾ ਸਾਨੂੰ, ਟਰੈਕਟਰ ਵੀ ਉਹਦੇ ਲਈ ਜ਼ੋਰ ਚਾਹੀਦਾ ਵਾ।
ਵੀ ਟਰੈਕਟਰ ਵੀ ਅੱਠ ਸੌ ਪਚਵੰਜਾ ਤੇ ਬੰਦੇ ਵੀ ਅੱਠ ਸੌ ਪਚਵੰਜਾ ਵਰਗੇ ਚਾਹੀਦੇ ਨੇ।
ਬਿਲਕੁਲ ਜੀ, ਅੱਠ ਸੌ ਪਚਵੰਜਾ ਹੀ ਆ ਜੀ ਸਾਰੇ।
ਗੱਲ ਹੈ ਬਈ, ਗੱਲ ਇਦਾਂ ਹੁੰਦਾ ਨਾ ਵੀ ਚਲੋ ਯੂਨੀਅਨ ਦੇ ਅਗਲਾ ਕਹਿੰਦਾ ਵੀ ਆਪਾਂ ਜਾਣਾ ਆਉਣਾ ਵੀ ਸਾਦਾ ਟਰੈਕਟਰ ਚਲੋ ਨਵਾਂ ਕਢਾ ਲਓ ਕਿਸੇ ਕੰਪਨੀ ਦਾ, ਹਨਾ। ਭਈ ਮੈਨੂੰ ਲੱਗਦਾ ਤੁਸੀਂ ਇੱਥੇ ਪੈਸੇ ਨਵੇਂ ਨਾਲੋਂ ਜ਼ਿਆਦਾ ਲਾਏ ਹੋਏ ਨੇ।
ਨਹੀਂ ਜੀ, ਚਲੋ ਜਿਸ ਜਿਸ ਤਰ੍ਹਾਂ ਮੰਨੀ ਆ ਨਾ ਵੀ ਅਸੀਂ ਨਵਾਂ ਟਰੈਕਟਰ ਲੈ ਲਈਏ, ਨਵੇਂ ਟਰੈਕਟਰ ਦਾ ਆਹ ਲੋਹਾ ਨਹੀਂ ਸਾਨੂੰ ਮਿਲਣਾ ਜੀ।
ਹੂੰ, ਠੀਕ ਹੈ ਜੀ।
ਜੋ ਪੁਰਾਣੇ ਮਾਡਲ ਦੇ ਵਿੱਚ ਪੁਰਾਣੇ ਪੁਰਾਣੇ ਬਜ਼ੁਰਗ ਆ ਨਾ, ਜਿਵੇਂ ਪੁਰਾਣੇ ਬਜ਼ੁਰਗ ਉਹਨਾਂ ਕਰਾ ਪੁਰਾਣੀਆਂ ਖੁਰਾਕਾਂ ਖਾਧੀਆਂ ਹੁੰਦੀਆਂ ਨੇ, ਹੁਣ ਨਵੀਂ ਜਨਰੇਸ਼ਨ ਲਾ ਲਓ, ਉਹਨਾਂ ਨੇ ਜੋ ਉਹਨਾਂ ਨੇ ਬਜ਼ੁਰਗਾਂ ਨੇ ਕਰ ਜਾਣਾ, ਨਵਿਆਂ ਨੇ ਕਿਤੇ ਕਰ ਜਾਣਾ ਵਾ।
ਬਿਲਕੁਲ ਜੀ। ਹੂੰ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ। ਤੇ ਬਾਕੀ ਆਪਣੇ ਆਪ ਦੇ ਵਿੱਚ ਸ਼ੌਂਕ ਨੂੰ ਦਰਸਾਉਂਦਾ ਵੀ ਸੰਘਰਸ਼ ਵੀ ਇੱਕ ਲੜਨਾ ਹੋਵੇ ਤੇ ਕਹਿੰਦੇ ਸਾਧਨ ਵੀ ਤਗੜੇ ਹੋਣੇ ਚਾਹੀਦੇ ਨੇ ਜੇ ਸੰਘਰਸ਼ ਲੜਨਾ ਹੈ। ਵੀ ਜੇ ਅੰਮ੍ਰਿਤਸਰੋਂ ਦਿੱਲੀ ਜਾਣਾ ਹੈ ਤੇ ਵੇਖ ਲਓ ਮੇਰਾ ਦਾ ਪੰਜ ਸਾਢੇ ਪੰਜ ਸੌ ਛੇ ਸੌ ਕਿਲੋਮੀਟਰ ਬਣ ਜਾਂਦਾ ਹੋਣਾ, ਤੇ ਇੰਨੀ ਦੂਰ ਤੱਕ ਤੇ ਮਾੜਾ ਮੋਟਾ ਟਰੈਕਟਰ ਜਾਂਦਾ ਹੀ ਪਾਟ ਜਾਏਗਾ ਨਾ, ਤੇ ਲਗਾਤਾਰ ਜੇ ਚੱਲਣਾ ਪੈ ਜੇ ਛੇ ਸੱਤ ਘੰਟੇ ਤੇ।
ਹਾਂਜੀ ਹਾਂਜੀ, ਪੰਜ ਸੌ ਕਿਲੋਮੀਟਰ ਬਣਦਾ ਵਾ ਵੀਰ ਜੀ, ਲਗਾਤਾਰ ਵੀਹ ਘੰਟੇ ਲੱਗਦੇ ਆ।
ਅੱਛਾ, ਹਾਂ ਸੱਚ, ਗੱਡੀ ਤੇ ਛੇ ਸੱਤ ਘੰਟੇ।
ਪਹੁੰਚਣ ਤੇ। ਹਾਂ ਹਾਂ, ਗੱਡੀ ਤੇ ਲਗਾਤਾਰ ਜੇ ਟਰੈਕਟਰ ਤੇ ਆਪਾਂ ਪਹੁੰਚੀਏ ਨਾ, ਵੀਹ ਘੰਟੇ ਬਾਈ ਘੰਟੇ ਚੱਲਦਾ ਵਾ ਲਗਾਤਾਰ ਟਰੈਕਟਰ, ਜੇ ਆਪਾਂ ਪਹੁੰਚੀਏ, ਦਿੱਲੀ ਪਹੁੰਚੀਏ ਤਾਂ।
ਮੈਂ ਗੱਡੀ, ਕਿਉਂਕਿ ਮੈਨੂੰ ਗੱਡੀ ਦੀ ਆਦਤ ਹੈ ਨਾ। ਹਾਂ ਹਾਂ, ਵੀ ਇਹਨੇ ਤੇ ਤੀਹ ਪੈਂਤੀ ਕਿਲੋਮੀਟਰ ਕੱਢਣਾ ਘੰਟੇ ਦਾ।
ਹਾਂ, ਇਹਨੇ ਤਾਂ ਮੰਨ ਲਓ ਘੰਟੇ ਦਾ ਤੀਹ ਪੈਂਤੀ ਕਿਲੋਮੀਟਰ ਕੱਢਣਾ ਵਾ।
ਬਿਲਕੁਲ ਜੀ, ਬਿਲਕੁਲ।
ਹਾਂਜੀ
ਹੈ ਵੀਡੀਓ ਵੇਖੋ।
ਤੇ ਸ਼ੌਂਕ।
ਹਾਂ, ਇਹ ਸਾਰਾ ਜਿਹੜਾ ਆ ਅੱਗੇ ਡਿਸਪਲੇ ਲੱਗੀ ਆ, ਪਿੱਛੇ ਵੇਲੋ ਸੈੱਟ ਸਾਰਾ ਰਖਾਇਆ, ਸ਼ੌਂਕ ਨਾਲ ਰਖਾਇਆ ਜੀ ਆਪਣਾ।
ਠੀਕ ਹੈ ਜੀ। ਤੇ
ਅੱਗੇ ਇਹਦੇ ਵਿੱਚ ਡਿਸਪਲੇ ਦੇ ਵਿੱਚ ਆਪਣੇ ਯੂਨੀਅਨ ਦਾ ਨਾਂ ਚੱਲਦਾ ਜੀ, ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ।
ਠੀਕ ਹੈ ਜੀ। ਤੇ ਇੱਕ ਗੱਲ ਦੱਸਿਓ, ਜਦੋਂ ਸੰਘਰਸ਼ ਦੇ ਟਾਈਮ ਕੋਈ ਸੰਘਰਸ਼ ਨਹੀਂ ਹੁੰਦਾ, ਫਿਰ ਉਦੋਂ ਇਹ ਟਰੈਕਟਰ ਖੜਦਾ ਕਿੱਥੇ ਹੈ?
ਦੇਖੋ ਜੀ, ਇਹ ਮੰਨ ਲਓ ਸਾਂਝੀ ਜਗ੍ਹਾ ਦੇ ਥਾਂ ਤੇ ਜਿੱਥੇ ਵੀ ਆਪਾਂ ਨੂੰ ਜਗ੍ਹਾ ਮਿਲਦੀ ਹੈ, ਜਿੱਥੇ ਜਾ ਕੇ ਇਹਨੇ ਖੜਨਾ ਵਾ, ਉੱਥੇ ਇੱਕ ਜਗ੍ਹਾ ਤੇ ਆਪਣਾ ਖਿਲਾਰ ਦੇਣਾ ਜੀ ਆਪਣਾ।
ਤੇ ਇਹਦੇ ਨਾਲ ਕੋਈ ਆਪਾਂ ਖੇਤ ਖੂਤ ਵੀ ਵਾਹੁੰਦੇ ਆ ਕਿ ਨਹੀਂ?
ਨਹੀਂ ਜੀ, ਇਹ ਯੂਨੀਅਨ ਵਾਸਤੇ ਹੀ ਆ, ਜਿੱਥੇ ਕਿਤੇ ਜਾਣਾ ਵਾ, ਕਿਤੇ ਸੰਘਰਸ਼ ਹੋਣਾ ਵਾ, ਉੱਥੇ ਜਾਣਾ ਹੀ
ਵੀ ਜੇ ਪ੍ਰਧਾਨ ਜੀ ਕਹਿਣ ਜੇ ਪ੍ਰਧਾਨ ਜੀ ਕਹਿਣ ਵੀ ਮੈਂ ਰਾਤੋਂ ਰਾਤ ਪੈਲੀ ਵਾਲਾਂ ਬੰਦ ਹੋਗੇ ਕਿ ਨਹੀਂ?
ਨਾ ਜੀ, ਨਾ ਨਾ, ਇਹ ਮੰਨ ਲਓ ਵੀ ਇਹ ਰੱਖਿਆ ਸ਼ੌਂਕ ਨਾ ਇਸੇ ਵਾਸਤੇ, ਯੂਨੀਅਨ ਵਾਸਤੇ ਹੀ ਆ।
ਆ ਵੀ ਖੇਤ 'ਚ ਨਹੀਂ ਚੱਲਣਾ ਇਹਨੇ, ਇਹਨੇ ਸੜਕ 'ਚ ਹੀ ਚੱਲਣਾ ਸੰਘਰਸ਼ 'ਚ।
ਹਾਂ, ਖੇਤ ਨਹੀਂ ਚੱਲਣਾ, ਸੜਕ ਤੇ ਹੀ ਚੱਲਣਾ ਵਾ, ਸੜਕ ਤੇ ਜੀ।
ਠੀਕ ਹੈ, ਠੀਕ ਹੈ। ਵੀ ਜੇ ਰਾਤ ਨੂੰ ਪ੍ਰਧਾਨ ਜੀ ਕਹਿਣ ਵੀ ਚੱਲ ਸਾਰੇ ਸੁੱਤੇ ਨੇ, ਮੈਂ ਚੁੱਪ ਕਰਕੇ ਕੋਈ ਵੀਹ ਕਿੱਲੇ ਜ਼ਮੀਨ ਹੀ ਵਾਹ ਲਾਂ।
ਨਾ ਨਾ ਨਾ, ਟਰੈਕਟਰ ਤਾਂ ਬਹੁਤ ਹੈ ਜੀ, ਸਾਰੇ ਪ੍ਰਧਾਨਾਂ ਦੇ ਹੀ ਆ ਟਰੈਕਟਰ ਜਿਹੜੇ।
ਉਹਰੇ ਗਿਆ ਉਹਨੂੰ
ਯਾਰ ਅਗਲਾ ਕਹਿੰਦਾ ਵੀ ਝੋਟਾ ਕਿਹੜਾ, ਝੋਟੇ ਦਾ ਲਾਹਾ ਲੈ ਲਈਏ ਖਲੋਤੇ ਦਾ।
ਨਹੀਂ ਨਹੀਂ, ਇਹ ਝੋਟਾ ਜਿਹੜਾ ਵਾ ਇਹ ਰੱਖਿਆ ਵਾ ਆਪਾਂ ਲੜਾਈ ਵਾਸਤੇ ਰੱਖਿਆ ਵਾ, ਲੜਾਈ ਜੰਗ ਨਹੀਂ।
ਇਹ ਲੜਾਈ ਵਾਸਤੇ ਲੱਗਿਆ ਵੀ ਹੈ ਜਿੰਨੀ।
ਇਹ ਟੋਟਲੀ ਸਾਰਾ ਹੀ ਕਰਵਾਇਆ ਜੀ, ਆਪ ਕਰਵਾਇਆ।
ਪੁਰਾਣਾ ਪੁਰਾਣਾ ਟਰੈਕਟਰ ਲਿਆ ਸੀ?
ਪੁਰਾਣਾ ਟਰੈਕਟਰ ਲਿਆ ਸੀ।
ਟਰੈਕਟਰ ਕਿੰਨੇ ਦਾ ਲਿਆ ਸੀ ਆਪਾਂ ਨੇ?
ਇਹ ਪਿੱਛੋਂ ਬਜ਼ੁਰਗਾਂ ਦਾ ਸੀ।
ਬਜ਼ੁਰਗਾਂ ਦਾ ਸੀ।
ਇਹ ਪਿੱਛੋਂ ਜਿਹੜਾ ਟਰੈਕਟਰ ਪਹਿਲਾਂ ਤੋਂ ਹੀ ਜਿੱਦਾਂ ਨਵਾਂ ਲਿਆ ਸੀ ਨਾ, ਉਸੇ ਟਰੈਕਟਰ ਨੂੰ ਇਹਨਾਂ ਨੇ ਕਨਵਰਟ ਕਰਾਇਆ ਵਾ, ਇਸ ਨੂੰ ਨਵਾਂ ਬਣਵਾ ਕੇ ਸਾਰਾ ਨਵੇਂ ਮਾਡਲ ਦੇ ਵਿੱਚ ਇਹਦਾ।
ਵੀ ਠੀਕ ਹੈ ਜੀ। ਵੀ ਜਿਹੜੇ ਬਜ਼ੁਰਗ ਦਾ ਇੱਕ ਮਾਲਕ ਦਾ ਸੀ, ਫਿਰ ਉਹਨਾਂ ਨੂੰ ਉਹਨਾਂ ਨੇ ਦਾਨ ਕੀਤਾ ਜਾਂ ਪੈਸੇ?
ਉਹਨਾਂ ਨੇ ਮੰਨ ਲਓ ਵੀ ਦਾਨ ਕਰ ਦਿੱਤਾ ਵੀ ਮੈਂ ਜਥੇਬੰਦੀ ਨੂੰ ਟਰੈਕਟਰ ਇਹ ਜਿਹੜਾ ਵਾ ਦਾਨ ਕੀਤਾ।
ਭਾਜੀ ਉਹਨੇ
ਅੱਗੇ ਆ ਜਾਓ, ਨਾਲ ਆ ਜਾਓ।
ਚੱਕਰ ਏਦਾਂ ਨਾ, ਉਹਨੇ ਪ੍ਰਧਾਨ ਨੇ ਸਾਡੇ ਲੁਧਿਆਣੇ ਤੋਂ
ਆਜੋ ਇੱਥੇ ਆਜੋ, ਜੋ ਗੱਲ ਆ
ਅੱਛਾ ਜੀ, ਅੱਛਾ, ਇਹ ਪ੍ਰਧਾਨ ਜੀ ਨੇ।
ਬਜ਼ੁਰਗ, ਹਾਂਜੀ, ਵੀ ਸਾਡੇ ਬਜ਼ੁਰਗ ਨੇ ਲਿਆ ਸੀ।
ਇਹ
ਹੁਣ ਅਸੀਂ ਇਹ ਲਾ ਲਓ ਭਾਵੇਂ ਦਾਨ ਲਾ ਲਓ, ਭਾਵੇਂ ਆਪਣਾ ਜਿੱਦਾਂ ਮਰਜ਼ੀ ਲਾ ਲਓ, ਵੀ ਅਸੀਂ ਇਹਦੇ 'ਚ ਤੋਰਦੇ ਹਾਂ, ਕਮੇਟੀ 'ਚ ਸੰਘਰਸ਼ 'ਚ ਤੋਰਦੇ ਹਾਂ। ਇਹ ਅਸੀਂ ਤਿਆਰ ਕੀਤਾ ਹੈ ਇਸੇ ਕੰਮ ਵਾਸਤੇ।
ਠੀਕ ਠੀਕ ਹੈ, ਠੀਕ ਹੈ ਜੀ।
ਇਹ ਇਹ ਸਾਡੇ ਬਜ਼ੁਰਗਾਂ ਦਾ ਆ।
ਤੇ ਇਹ ਕਿੰਨੇ ਕੁ ਪੈਸੇ ਲੱਗ ਗਏ ਇੱਥੇ?
ਤਕਰੀਬਨ ਚਾਰ ਸਾਢੇ ਚਾਰ ਲੱਖ ਰੁਪਏ।
ਪੂਰਾ ਯਾਨੀ ਕਿ ਸ਼ੌਂਕ ਨਾਲ,
ਪੂਰਾ ਪੂਰਾ ਸ਼ੌਂਕ ਦੇ ਨਾਲ ਤਿਆਰ ਕਰਵਾਇਆ ਬਸ।
ਸ਼ੌਂਕ ਨਾਲ ਵੀ ਸਿਸਟਮ ਦੇ ਵਿੱਚ ਵੀ ਯੂਨੀਅਨ ਦੇ ਗਾਣੇ ਗੁਣੇ ਭਰੇ ਹੋਣੇ ਯੂਨੀਅਨ ਦੇ।
ਹਾਂ ਹਾਂ, ਯੂਨੀਅਨ ਦੇ ਗਾਣੇ ਭਰੇ ਆ ਜੀ ਸਾਰੇ।
ਠੀਕ ਹੈ ਜੀ।
ਹਾਂ, ਯੂਨੀਅਨ ਦੇ ਹੀ ਗਾਣੇ ਚੱਲਣੇ ਆ, ਯੂਨੀਅਨ ਦੇ ਗਾਣੇ ਦੇ ਵਿੱਚ ਭਰੇ ਆ।
ਬਾਕੀ ਹੈ ਨਾ ਫਿਰ ਤੁਸੀਂ ਨਾਲ ਟਰਾਲੀ ਵੀ।
ਹਾਂਜੀ, ਉਹ ਅੱਗੇ ਖੜੀ ਆ ਟਰਾਲੀ।
ਅੱਛਾ ਅੱਛਾ, ਅੱਗੇ ਉਹ ਟਰਾਲੀ ਖੜੀ, ਟਰਾਲੀ ਵੀ ਸਾਰੀ ਉਵੇਂ ਹੀ ਤਿਆਰ ਕਰਾਈ ਹੈ।
ਹਾਂ, ਉਵੇਂ ਹੀ ਤਿਆਰ ਹੈ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜਾਣਕਾਰੀ ਦੇਣ ਵਾਸਤੇ। ਅਸੀਂ ਉਮੀਦ ਕਰਦੇ ਹਾਂ ਵੀ ਅਸੀਂ ਸਾਰੇ ਰਲ ਕੇ ਸੰਘਰਸ਼ ਲੜੀਏ, ਅਸੀਂ ਵੀ ਕਿਸਾਨਾਂ ਦੇ ਪੁੱਤ ਹਾਂ।
ਇਹ ਅੱਗੇ ਤੇਰਾਂ ਮਹੀਨੇ ਦਿੱਲੀ ਹੀ ਖੜਾ ਰਿਹਾ।
ਠੀਕ ਹੈ, ਠੀਕ ਹੈ ਜੀ। ਤੇ
ਇਹ ਪਹਿਲਾਂ ਵੀ ਲੜ ਕੇ ਆਇਆ ਜੀ, ਜਦੋਂ ਪਹਿਲਾਂ ਸੰਘਰਸ਼ ਲੜਿਆ ਸੀ ਨਾ, ਇਹ ਤੇਰਾਂ ਮਹੀਨੇ ਦਾ ਤੇਰਾਂ ਮਹੀਨੇ ਉੱਥੇ ਦਿੱਲੀ ਦੇ ਵਿੱਚ ਰਿਹਾ ਵਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਉਦੋਂ ਇਹਨੂੰ ਮੋਡੀਫਾਈ ਨਹੀਂ ਕਰਵਾਇਆ ਸੀਗੇ।
ਠੀਕ ਹੈ ਜੀ।
ਟੈਂਕਰ ਦੀ ਡਿਊਟੀ ਨਿਭਾਉਂਦਾ ਸੀ, ਟੈਂਕਰ।
ਹਾਂ, ਉਹ ਟੈਂਕਰ ਲੱਗਾ ਜੀ ਇਹਦਾ,
ਚਲੋ ਚੰਗੀ ਗੱਲ ਹੈ। ਦੇਖੋ ਸਾਧਨ।
ਉਹ ਟੈਂਕਰ ਲੱਗਾ ਜੀ।
ਇੱਕ ਟੈਂਕਰ ਲੱਗਾ ਨਾਲ, ਉਹ ਟੈਂਕਰ ਲੱਗਾ।
ਅੱਛਾ ਜੀ, ਉਹ ਟੈਂਕਰ ਹੈ ਇਹ।
ਬਾਕੀ ਮੈਂ ਦੇਖਿਆ ਕਾਫੀ ਡੀਜ਼ਲ ਡੂਜ਼ਲ ਵੀ ਨਾਲ ਲੈ ਕੇ ਚੱਲ ਰਹੇ ਕਾਫੀ, ਤੁਹਾਡੇ ਕੋਲ ਵੀ ਦਿੱਲੀ ਤੱਕ ਦਾ ਡੀਜ਼ਲ ਹੈ?
ਬਿਲਕੁਲ ਬਿਲਕੁਲ, ਡੀਜ਼ਲ ਦਿੱਲੀ ਤੱਕ ਹੀ ਆ ਜੀ। ਇਹਨਾਂ ਦਾ ਕੀ ਪਤਾ ਸਰਕਾਰ ਦਾ ਕਦੋਂ ਬੰਦ ਕਰ ਦੇਣਾ ਵਾ। ਅਸੀਂ ਆਪਣਾ ਕੋਟਾ ਨਾਲ ਲੈ ਕੇ ਚੱਲ ਰਹੇ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂ।
ਠੀਕ ਹੈ ਜੀ, ਸਾਰੀ ਜਥੇਬੰਦੀ ਦਾ ਬਹੁਤ ਬਹੁਤ ਧੰਨਵਾਦ।
ਬਜ਼ੁਰਗਾਂ ਦੀ ਫੋਟੋ ਹੀ ਨਾਲ ਲਾ ਕੇ ਰੱਖੀ ਹੈ। ਬਜ਼ੁਰਗ ਪਹਿਲਾਂ ਵੀ ਸਾਡੇ ਜਥੇਬੰਦੀ ਰਹਿੰਦੇ ਸੀਗੇ।
ਅੱਛਾ ਜੀ, ਇਹਨਾਂ ਦਾ ਨਾਮ ਜੀ?
ਸਰਦਾਰ ਬਿੱਕਰ ਸਿੰਘ ਜੀ ਗਿੱਲ।
ਠੀਕ ਹੈ ਜੀ, ਠੀਕ ਹੈ। ਤੇ ਇਹਨਾਂ ਨੇ ਟਰੈਕਟਰ ਦਿੱਤਾ ਸੀਗਾ ਜੀ ਇਹ?
ਹਾਂਜੀ,
ਪਿਤਾ ਜੀ ਸੀ ਆਪਣੇ।
ਇਹ ਟਰੈਕਟਰ? ਅੱਛਾ, ਤੁਹਾਡੇ ਪਿਤਾ ਜੀ ਸੀਗੇ।
ਸਾਡੇ ਪਿਤਾ ਜੀ
ਇਹਨਾਂ ਦੇ ਫਾਦਰ ਸਾਹਿਬ ਆ,
ਉਹ ਪਹਿਲਾਂ ਹੀ ਚੱਲਦੇ ਸੀਗੇ,
ਅੱਛਾ ਜੀ, ਅੱਛਾ।
ਪਹਿਲਾਂ ਹੀ ਪਹਿਲਾਂ ਤੋਂ ਹੀ ਉਹ ਅਹ, ਸੰਘਰਸ਼ ਚੱਲਦੇ ਨੇ।
ਠੀਕ ਹੈ, ਠੀਕ ਹੈ ਜੀ।
ਕਿਤੇ ਵੀ ਹੋਵੇ।
ਤੇ।
ਠੀਕ।